ਕਈ ਦਿਨ ਹੋ ਗਏ ਵਿਸਰਿਆਂ ਨੂੰ, ਪਰ ਇਹ ਸਾਰੇ ਦਿਨ ਤੁਹਾਡੇ ਲਈ ਬਹੁਤ ਔਖੇ ਪਲ ਦੇ ਲੰਘੇ ਹੋਣੇ ਆ। ਮੈਨੂੰ ਲੱਗਦਾ ਵੀ ਜੇ ਤੁਸੀਂ ਬੋਲੋਗੇ ਤਾਂ ਸ਼ਾਇਦ ਜਿਹੜੇ ਦੁਨੀਆ 'ਚ ਮਾਵਾਂ ਜਿਨ੍ਹਾਂ ਦੀਆਂ ਹੈ ਨਹੀਂ, ਤੁਸੀਂ ਉਹਨਾਂ ਦਾ ਦੁੱਖ ਜਾਣ ਸਕਦੇ ਹੋ, ਤਾਂ ਤੁਹਾਡੇ ਲਫ਼ਜ਼ ਮੈਨੂੰ ਲੱਗਦੀ ਉਹਨਾਂ ਲਈ ਨੇ।
ਦੇਖੋ, ਗੱਲ ਇਹ ਆ ਵੀ ਸਾਰੇ ਹੀ ਜਿੰਨੇ ਵੀ ਬਿਨਾਂ ਮਾਵਾਂ ਤੋਂ ਹੈਗੇ ਆ, ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਬਸ ਆਪਣੇ ਮਾਪੇ ਵਾਸਤੇ ਦੁਆ ਕਰੋ, ਆਪਣੇ ਮਾਪੇ ਵਾਸਤੇ ਦੁਆ ਕਰੋ। ਇਹ ਮਿਲਦੇ ਨਹੀਂ ਦੁਬਾਰਾ, ਇਹਨਾਂ ਨੂੰ ਇਕੱਲੇ ਨਾ ਛੱਡੋ ਕਦੀ। ਮੈਂ ਛੱਡ ਕੇ ਦੇਖ ਲਿਆ, ਕਦੀ ਇਹਨਾਂ ਨੂੰ ਇਕੱਲੇ ਨਾ ਛੱਡੋ। ਉਹ ਮੇਰਾ ਮਨ ਮੇਰੇ ਮੇਰਾ ਬਿਲਕੁਲ ਸੱਚੀ ਮੇਰਾ ਮਨ ਬੋਲਣ ਦਾ ਨਹੀਂ ਸੀਗਾ, ਪਰ ਲੇਕਿਨ ਮੈਨੂੰ ਵੀ ਉਦਣ ਦਾ ਦੀਦਾ ਵੀ ਤੁਸੀਂ ਆਉਨੇ ਆ ਹਨਾ, ਤੇ ਚਲੋ ਤੁਹਾਨੂੰ ਵੀ ਤੁਸੀਂ, ਮੈਂ ਆ ਕੁੜੀਆਂ ਨੂੰ ਵੀ ਰੋਂਦੀ ਜਿਹੜੀਆਂ ਰਿਪੋਰਟਰਾਂ ਕੁੜੀਆਂ ਸਾਰਿਆਂ ਨੂੰ ਮੈਂ ਇਹਨਾਂ ਨੂੰ ਰੋਂਦੇ ਦੇਖਿਆ, ਕਿਉਂ ਕਿਉਂਕਿ ਮੰਮੀ ਚੰਗੀ ਬਹੁਤ ਸੀਗੀ। ਉਹ ਸਾਰੇ ਜਿੱਦਾਂ ਨਾ ਲਾਈਕ ਉਹਨਾਂ ਨੂੰ ਦੇਖਦੇ ਸੀਗੇ ਹਨਾ ਰੀਲਾਂ ਤੇ, ਕੋਈ ਹਜੇ ਬਾਹਠ ਤਰੇਹਠ ਸਾਲ ਦੀ ਉਮਰ ਸੀਗੀ, ਕਿਹੜੀ ਜਾਣ ਦੀ ਉਮਰ ਸੀਗੀ ਹਨਾ।
ਜਾਣ ਦੀ ਉਮਰ ਵੀ ਨਹੀਂ ਸੀ ਉਹਨਾਂ ਦੀ।
ਪਰ ਮੈਂ ਇੰਨਾ ਮੇਰਾ ਅੱਲਾ ਨੇ ਮੈਨੂੰ ਸਬਰ ਦਿੱਤਾ ਹੋਇਆ ਵੀ ਅੱਲਾ ਨੇ ਜੋ ਕੀਤਾ ਉਹ ਆਪਣੇ ਹਿਸਾਬ ਦੇ ਨਾਲ ਠੀਕ ਕੀਤਾ। ਸਾਡੀ ਮਾਂ ਹੋਣ ਤੋਂ ਪਹਿਲਾਂ ਉਹ ਅੱਲਾ ਦੀ ਰੂਹ ਆ, ਅੱਲਾ ਆਪਣੀ ਰੂਹ ਲੈ ਗਿਆ, ਸਾਨੂੰ ਕੋਈ ਗਿਲਾ ਨਹੀਂ ਅੱਲਾ ਦੇ ਨਾਲ।
ਮੈਂ ਅੱਗੇ ਤੋਂ ਅਸੀਂ ਨਾ ਆਪਣੇ ਮੰਮੀ ਡੈਡੀ ਨਾਲ ਫੋਟੋਆਂ ਪਾਉਂਦੇ ਹੁੰਦੇ ਸੀ, ਲੱਗਦਾ ਵੀ ਹੁਣ ਉਹ ਜਿਹੜੀ ਮਾਂ ਵਾਲੀ ਘਾਟ ਆ, ਜਿਹੜਾ ਉਹ ਮਾਂ ਵਾਲਾ ਖੱਪਾ ਖਾਨਾ, ਉਹ ਅਧੂਰਾ ਹੀ ਰਹਿ ਜਾਣਾ, ਕਿਉਂਕਿ ਹੁਣ ਜਿਹੜੀਆਂ ਤਿੰਨਾਂ ਦੀਆਂ ਤਸਵੀਰਾਂ ਨੇ ਮੈਂ ਪਿੱਛੇ ਦੇਖ ਰਿਹਾ ਸੀ, ਤਾਂ ਉਹਨਾਂ ਨੂੰ ਦੇਖ ਕੇ ਵੀ ਮਨ ਭਰਦਾ।
ਕਦੀ ਨਹੀਂ ਪੂਰਾ ਹੋ ਸਕਦਾ ਜੀ, ਇਹ ਘਾਟਾ ਨਹੀਂ ਪੂਰਾ ਹੋ ਸਕਦਾ। ਮੈਂ ਮੇਰੀ ਮਾਂ ਨੇ ਇਹੀ ਸਿਖਾਇਆ। ਮੈਂ ਹੁਣ ਤੁਹਾਨੂੰ ਆਹ ਇਸ ਮਾਈਕ ਦੇ ਵਿੱਚ ਵੀ ਇਸੇ ਕਰਕੇ ਬੋਲਿਆ ਵੀ ਘਰੇ ਆਏ ਦੀ ਕਦੀ ਬੇਕਦਰੀ ਨਹੀਂ ਕਰੀਦੀ ਹੁੰਦੀ। ਮੇਰੀ ਮਾਂ ਨੇ ਮੈਨੂੰ ਸਿਖਾਇਆ ਸੀ ਵੀ ਘਰੇ ਆਏ ਦੀ ਕਦੀ ਬੇਕਦਰੀ ਨਹੀਂ, ਤੇ ਮੇਰਾ ਬੋਲਣ ਨੂੰ ਕੁਛ ਮਨ ਨਹੀਂ ਕਰਦਾ।
ਨਹੀਂ ਨਹੀਂ ਬਿਲਕੁਲ
ਇੱਕੋ ਸਵਾਲ ਬਾਰ-ਬਾਰ, ਇੱਕੋ ਸਵਾਲ ਆਣ ਆਣ ਕੇ, ਤੇਰਾ ਪੁੱਤ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ ਪੁੱਤ, ਹੁਣ ਤੂੰ ਹੀ ਸਾਂਭਣਾ ਸਾਰਿਆਂ ਨੂੰ, ਹੁਣ ਤੇਰੇ ਸਿਰ ਤੇ ਜ਼ਿੰਮੇਵਾਰੀ ਆ। ਉਹ ਮੈਂ ਉਹਨਾਂ ਨੂੰ ਕਹੀ ਜਾਂਦਾ ਮੇਰੇ ਸਿਰ ਤੇ ਜ਼ਿੰਮੇਵਾਰੀ ਹੈਗੀ ਤਾਂ ਜਿਹੜੀ ਮੈਨੂੰ ਸਾਂਭਣਾ ਸੀ ਜਿਹਨੇ ਉਹ ਤੇ ਚਲੀ ਗਈ, ਜਿਹਨੇ ਮੈਨੂੰ ਸਾਂਭਣਾ ਸੀ ਉਹ ਤੇ ਚਲੀ ਗਈ ਆ, ਮੈਂ ਮੈਨੂੰ ਕੌਣ ਸਾਂਭੂਗਾ?
ਨਹੀਂ ਨਹੀਂ ਤੁਸੀਂ ਰੋਣਾ ਨਹੀਂ।
ਹੈਂ?
ਅੱਜ ਅੱਜ ਤੁਸੀਂ ਤੁਹਾਡੇ ਕੋਲੇ ਸਾਰਾ ਕੁਝ ਆ, ਕਿਉਂਕਿ ਮੇਰੇ ਯਾਦ ਆ ਜਦੋਂ ਤੁਸੀਂ ਗੱਲ ਇੰਟਰਵਿਊਆਂ ਦੇ ਵਿੱਚ ਇੱਕ ਦੋ ਮਿੰਟ ਹੀ ਲੈਣੇ ਆ ਏਸੀਆਂ ਦੇ ਕੰਮ ਦੀ ਜਾਂ ਹੋਰ ਗੱਲ ਕਰਦੇ ਹੋ। ਅੱਜ ਤੋਂ ਦੌਲਤ ਸ਼ੋਹਰਤ ਹੈ, ਜਦੋਂ ਤੁਸੀਂ ਇਨਾਮ ਜਿੱਤ ਕੇ ਲਿਆਉਂਦੇ ਤਾਂ ਬੰਦਾ ਮਾਂ ਨੂੰ ਦਿੰਦਾ ਕਿ ਮਾਂ ਆਹ ਲੈ ਕੇ ਆਇਆ, ਤਾਂ ਅੱਜ ਮੈਨੂੰ ਲੱਗਦਾ ਵੀ ਸ਼ਾਇਦ ਤੁਹਾਨੂੰ ਦੁਨੀਆ ਦੇ ਵੱਡੇ ਅਵਾਰਡ ਵੀ ਮਿਲ ਜਾਣਗੇ ਤਾਂ ਉਹ ਮਾਂ ਦੇ ਬਿਨਾਂ ਅਧੂਰੇ ਨੇ।
ਮਿੱਟੀ ਹੈ ਜੀ, ਮਿੱਟੀ ਹੈ। ਮੈਂ ਹੁਣ ਕੋਈ ਵੀ ਤਰੱਕੀ ਕਰਾਂ ਨਾ, ਮੇਰੀ ਉਹ ਤਰੱਕੀ ਦੀ ਖੁਸ਼ੀ ਅਧੂਰੀ ਆ ਹਮੇਸ਼ਾ, ਉਹ ਹਮੇਸ਼ਾ ਹੀ ਅਧੂਰੀ ਰਹਿਣੀ।
ਚਲੋ,
ਜੋ ਮੇਰੀ ਮਾਂ ਦੇ ਨਾਲ ਸੀ ਉਹ ਕਿਸੇ ਦੇ ਨਾਲ ਨਹੀਂ ਹੋ ਸਕਦਾ।
ਕਈ ਦਿਨ ਹੋ ਗਏ ਵਿਸਰਿਆਂ ਨੂੰ, ਪਰ ਇਹ ਸਾਰੇ ਦਿਨ ਤੁਹਾਡੇ ਲਈ ਬਹੁਤ ਔਖੇ ਪਲ ਦੇ ਲੰਘੇ ਹੋਣੇ ਆ। ਮੈਨੂੰ ਲੱਗਦਾ ਵੀ ਜੇ ਤੁਸੀਂ ਬੋਲੋਗੇ ਤਾਂ ਸ਼ਾਇਦ ਜਿਹੜੇ ਦੁਨੀਆ 'ਚ ਮਾਵਾਂ ਜਿਨ੍ਹਾਂ ਦੀਆਂ ਹੈ ਨਹੀਂ, ਤੁਸੀਂ ਉਹਨਾਂ ਦਾ ਦੁੱਖ ਜਾਣ ਸਕਦੇ ਹੋ, ਤਾਂ ਤੁਹਾਡੇ ਲਫ਼ਜ਼ ਮੈਨੂੰ ਲੱਗਦੀ ਉਹਨਾਂ ਲਈ ਨੇ।
ਦੇਖੋ, ਗੱਲ ਇਹ ਆ ਵੀ ਸਾਰੇ ਜਿੰਨੇ ਵੀ ਬਿਨਾਂ ਮਾਵਾਂ ਤੋਂ ਹੈਗੇ ਆ, ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਬਸ ਆਪਣੇ ਮਾਪੇ ਵਾਸਤੇ ਦੁਆ ਕਰੋ, ਆਪਣੇ ਮਾਪੇ ਵਾਸਤੇ ਦੁਆ ਕਰੋ, ਇਹ ਮਿਲਦੇ ਨਹੀਂ ਦੁਬਾਰਾ, ਇਹਨਾਂ ਨੂੰ ਇਕੱਲੇ ਨਾ ਛੱਡੋ ਕਦੀ। ਮੈਂ ਛੱਡ ਕੇ ਦੇਖ ਲਿਆ, ਕਦੀ ਇਹਨਾਂ ਨੂੰ ਇਕੱਲੇ ਨਾ ਛੱਡੋ। ਉਹ ਮੇਰਾ ਮਨ ਮੇਰੇ ਮੇਰਾ ਬਿਲਕੁਲ ਸੱਚੀ ਮੇਰਾ ਮਨ ਬੋਲਣ ਦਾ ਨਹੀਂ ਸੀਗਾ, ਪਰ ਲੇਕਿਨ ਮੈਨੂੰ ਵੀ ਉਦਣ ਦਾ ਦੀਦਾ ਵੀ ਤੁਸੀਂ ਆਉਨੇ ਆ ਹਨਾ, ਤੇ ਚਲੋ ਤੁਹਾਨੂੰ ਵੀ ਤੁਸੀਂ, ਮੈਂ ਆ ਕੁੜੀਆਂ ਨੂੰ ਵੀ ਰੋਂਦੀ ਜਿਹੜੀਆਂ ਰਿਪੋਰਟਰਾਂ ਕੁੜੀਆਂ ਸਾਰਿਆਂ ਨੂੰ ਮੈਂ ਇਹਨਾਂ ਨੂੰ ਰੋਂਦੇ ਦੇਖਿਆ, ਕਿਉਂ ਕਿਉਂਕਿ ਮੰਮੀ ਚੰਗੀ ਬਹੁਤ ਸੀਗੀ। ਉਹ ਸਾਰੇ ਜਿੱਦਾਂ ਨਾ ਲਾਈਕ ਉਹਨਾਂ ਨੂੰ ਦੇਖਦੇ ਸੀਗੇ ਹਨਾ ਰੀਲਾਂ ਤੇ, ਕੋਈ ਹਜੇ ਬਾਹਠ ਤਰੇਹਠ ਸਾਲ ਦੀ ਉਮਰ ਸੀਗੀ, ਕਿਹੜੀ ਜਾਣ ਦੀ ਉਮਰ ਸੀਗੀ ਹਨਾ।
ਜਾਣ ਦੀ ਉਮਰ ਵੀ ਨਹੀਂ ਸੀ ਉਹਨਾਂ ਦੀ।
ਪਰ ਮੈਂ ਇੰਨਾ ਮੇਰਾ ਅੱਲਾ ਨੇ ਮੈਨੂੰ ਸਬਰ ਦਿੱਤਾ ਹੋਇਆ ਵੀ ਅੱਲਾ ਨੇ ਜੋ ਕੀਤਾ ਉਹ ਆਪਣੇ ਹਿਸਾਬ ਦੇ ਨਾਲ ਠੀਕ ਕੀਤਾ। ਸਾਡੀ ਮਾਂ ਹੋਣ ਤੋਂ ਪਹਿਲਾਂ ਉਹ ਅੱਲਾ ਦੀ ਰੂਹ ਆ, ਅੱਲਾ ਆਪਣੀ ਰੂਹ ਲੈ ਗਿਆ, ਸਾਨੂੰ ਕੋਈ ਗਿਲਾ ਨਹੀਂ ਅੱਲਾ ਦੇ ਨਾਲ।
ਮੈਂ ਅੱਗੇ ਤੋਂ ਅਸੀਂ ਨਾ ਆਪਣੇ ਮੰਮੀ ਡੈਡੀ ਨਾਲ ਫੋਟੋਆਂ ਪਾਉਂਦੇ ਹੁੰਦੇ ਸੀ, ਲੱਗਦਾ ਵੀ ਹੁਣ ਉਹ ਜਿਹੜੀ ਮਾਂ ਵਾਲੀ ਘਾਟ ਆ, ਜਿਹੜਾ ਉਹ ਮਾਂ ਵਾਲਾ ਖੱਪਾ ਖਾਨਾ, ਉਹ ਅਧੂਰਾ ਹੀ ਰਹਿ ਜਾਣਾ, ਕਿਉਂਕਿ ਹੁਣ ਜਿਹੜੀਆਂ ਤਿੰਨਾਂ ਦੀਆਂ ਤਸਵੀਰਾਂ ਨੇ ਮੈਂ ਪਿੱਛੇ ਦੇਖ ਰਿਹਾ ਸੀ ਤਾਂ ਉਹਨਾਂ ਨੂੰ ਦੇਖ ਕੇ ਵੀ ਮਨ ਭਰਦਾ।
ਕਦੀ ਨਹੀਂ ਪੂਰਾ ਹੋ ਸਕਦਾ ਜੀ, ਇਹ ਘਾਟਾ ਨਹੀਂ ਪੂਰਾ ਹੋ ਸਕਦਾ। ਮੈਂ ਮੇਰੀ ਮਾਂ ਨੇ ਇਹੀ ਸਿਖਾਇਆ। ਮੈਂ ਹੁਣ ਤੁਹਾਨੂੰ ਆਹ ਇਸ ਮਾਈਕ ਦੇ ਵਿੱਚ ਵੀ ਇਸੇ ਕਰਕੇ ਬੋਲਿਆ ਵੀ ਘਰੇ ਆਏ ਦੀ ਕਦੀ ਬੇਕਦਰੀ ਨਹੀਂ ਕਰੀਦੀ ਹੁੰਦੀ। ਮੇਰੀ ਮਾਂ ਨੇ ਮੈਨੂੰ ਸਿਖਾਇਆ ਸੀ ਵੀ ਘਰੇ ਆਏ ਦੀ ਕਦੀ ਬੇਕਦਰੀ ਨਹੀਂ, ਤੇ ਮੇਰਾ ਬੋਲਣ ਨੂੰ ਕੁਛ ਮਨ ਨਹੀਂ ਕਰਦਾ।
ਨਹੀਂ ਨਹੀਂ ਬਿਲਕੁਲ
ਇੱਕੋ ਸਵਾਲ ਬਾਰ-ਬਾਰ, ਇੱਕੋ ਸਵਾਲ ਆਣ ਆਣ ਕੇ, ਤੇਰਾ ਪੁੱਤ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ ਪੁੱਤ, ਹੁਣ ਤੂੰ ਹੀ ਸਾਂਭਣਾ ਸਾਰਿਆਂ ਨੂੰ, ਹੁਣ ਤੇਰੇ ਸਿਰ ਤੇ ਜ਼ਿੰਮੇਵਾਰੀ ਆ। ਉਹ ਮੈਂ ਉਹਨਾਂ ਨੂੰ ਕਹੀ ਜਾਂਦਾ, ਮੇਰੇ ਸਿਰ ਤੇ ਜ਼ਿੰਮੇਵਾਰੀ ਹੈਗੀ ਤਾਂ ਜਿਹੜੀ ਮੈਨੂੰ ਸਾਂਭਣਾ ਸੀ ਜਿਹਨੇ, ਉਹ ਤੇ ਚਲੀ ਗਈ, ਜਿਹਨੇ ਮੈਨੂੰ ਸਾਂਭਣਾ ਸੀ ਉਹ ਤੇ ਚਲੀ ਗਈ ਆ, ਮੈਂ ਮੈਨੂੰ ਕੌਣ ਸਾਂਭੂਗਾ?
ਨਹੀਂ ਨਹੀਂ ਬਸ ਤੁਸੀਂ ਰੋਣਾ ਨਹੀਂ।
ਹੈਂ?
ਅੱਜ ਅੱਜ ਤੁਸੀਂ ਤੁਹਾਡੇ ਕੋਲੇ ਸਾਰਾ ਕੁਝ ਆ, ਕਿਉਂਕਿ ਮੇਰੇ ਯਾਦ ਆ ਜਦੋਂ ਤੁਸੀਂ ਗੱਲ ਇੰਟਰਵਿਊਆਂ ਦੇ ਵਿੱਚ ਇੱਕ ਦੋ ਮਿੰਟ ਹੀ ਲੈਣੇ ਆ ਏਸੀਆਂ ਦੇ ਕੰਮ ਦੀ ਜਾਂ ਹੋਰ ਗੱਲ ਕਰਦੇ ਹੋ। ਅੱਜ ਤੋਂ ਦੌਲਤ ਸ਼ੋਹਰਤ ਹੈ, ਜਦੋਂ ਤੁਸੀਂ ਇਨਾਮ ਜਿੱਤ ਕੇ ਲਿਆਉਂਦੇ ਤਾਂ ਬੰਦਾ ਮਾਂ ਨੂੰ ਦਿੰਦਾ ਕਿ ਮਾਂ ਆਹ ਲੈ ਕੇ ਆਇਆ, ਤਾਂ ਅੱਜ ਮੈਨੂੰ ਲੱਗਦਾ ਵੀ ਸ਼ਾਇਦ ਤੁਹਾਨੂੰ ਦੁਨੀਆ ਦੇ ਵੱਡੇ ਅਵਾਰਡ ਵੀ ਮਿਲ ਜਾਣਗੇ ਤਾਂ ਉਹ ਮਾਂ ਦੇ ਬਿਨਾਂ ਅਧੂਰੇ ਨੇ।
ਮਿੱਟੀ ਹੈ ਜੀ, ਮਿੱਟੀ ਹੈ। ਮੈਂ ਹੁਣ ਕੋਈ ਵੀ ਤਰੱਕੀ ਕਰਾਂ ਨਾ, ਮੇਰੀ ਉਹ ਤਰੱਕੀ ਦੀ ਖੁਸ਼ੀ ਅਧੂਰੀ ਆ ਹਮੇਸ਼ਾ, ਉਹ ਹਮੇਸ਼ਾ ਹੀ ਅਧੂਰੀ ਰਹਿਣੀ।
ਚਲੋ।
ਜੋ ਮੇਰੀ ਮਾਂ ਦੇ ਨਾਲ ਸੀ ਉਹ ਕਿਸੇ ਦੇ ਨਾਲ ਨਹੀਂ ਹੋ ਸਕਦਾ।